ਖਰਚਾ ਤਾਂ ਉਸ ਫਸਲ ਨਾਲੋਂ ਘੱਟ ਆਉਂਦਾ ਜੀ, ਪਰ ਹੁਣ ਮੈਂ ਜੇ ਮੈਨੂੰ ਇਹਦੇ ਵਿੱਚੋਂ ਮੁਨਾਫਾ ਦਿਸ ਰਿਹਾ, ਮੈਂ ਤਾਂ ਇਹਨੂੰ ਆਪਦਾ ਵਧਾਈ ਜਾਂਦਾ ਜੀ। ਮੇਰੇ ਕੋਲ ਮੰਨ ਮੰਨ ਲਓ ਵੀ ਪਹਿਲਾਂ ਇੱਕ ਕਿੱਲਾ ਸੀ, ਇੱਕ ਕਿੱਲਾ ਹੋਰ ਫਲ ਦੇਣ ਲੱਗ ਗਿਆ, ਇੱਕ ਕਿੱਲਾ ਹਜੇ ਵਿਦਆਊਟ ਫਲ ਹੈਗਾ, ਪਿਛਲੇ ਸਾਲ ਗਾਹਾਂ ਵਾਲੇ ਸਾਲ ਫਲ ਆਊਗਾ ਉਹਨੂੰ।
ਠੀਕ ਹੈ।
ਵਧਾਈ ਜਾਂਦੇ ਹੈਗੇ, ਆਮਦਨ ਵੀ ਠੀਕ ਹੈਗੀ।
ਹੂੰ।
ਆਮਦਨ ਆਪਾਂ ਨੂੰ ਇਹਦੇ ਵਿੱਚੋਂ ਢਾਈ ਤਿੰਨ ਲੱਖ ਹੈਗੀ। ਮੰਨ ਲਓ ਇਹ ਪਿਛਲੇ ਸਾਲ ਸਾਢੇ ਤਿੰਨ ਲੱਖ ਦਾ ਲੱਗਿਆ ਸੀ, ਐਤਕੀ ਹੋ ਸਕਦਾ ਸਵਾ ਕੁ ਲੱਖ ਚ ਰਹੇ ਜੀ। ਪਰ ਇਹਦੀ ਐਵਰੇਜ ਆਪਾਂ ਪੰਜ ਸਾਲਾਂ ਦੀ ਕੱਢਦੇ ਹਾਂ ਤਾਂ ਦੋ ਲੱਖ ਐਵਰੇਜ ਦੋ ਲੱਖ ਦੀ ਹੈਗੀ ਹੈ ਜੀ।
ਅੱਛਾ।
ਜਿਹੜੇ ਵੀਰਾਂ ਨੇ ਆਪਣਾ ਨਵਾਂ ਬਾਗ ਲਾਉਣਾ, ਪਹਿਲਾਂ ਨਰਸਰੀ ਦੀ ਚੋਣ ਕਰਨ।
ਠੀਕ ਹੈ।
ਇਹ ਕਿਹੜੀ ਬਿਮਾਰੀ ਆਉਂਦੀ ਹੈ ਜ਼ਿਆਦਾ ਨਰਸਰੀ ਦੇ ਵਿੱਚੋਂ ਹੀ ਆ ਰਹੀ ਹੈਗੀ। ਬਰੀਕੀ 'ਚ ਜਾਓ, ਹੁਣ ਅਸੀਂ ਕਿਵੇਂ ਰੋਡ ਤੇ ਵੇਚ ਰਹੇ ਹੈਗੇ, ਉਸੇ ਜੂਸ ਵੀ ਕੱਢ ਕੇ ਦੇ ਰਹੇ ਹੈਗੇ।
ਠੀਕ ਹੈ।
ਆ ਮੁੰਡਾ ਨੇ ਆਪਣੇ ਨੇ ਐਮਏ ਕਰੀ ਹੋਈ ਹੈਗੀ, ਉਹ ਵੀ ਮੇਰੇ ਨਾਲ ਹੁੰਦਾ ਹੈ। ਇਹ ਤਾਂ ਆਪ ਸਾਨੂੰ ਨਾਈਟ੍ਰੋਜਨ ਪੈਦਾ ਕਰਦੀ ਹੈਗੀ ਚੀਜ਼, ਠੀਕ ਹੈਗੀ।
ਅੱਛਾ।
ਹਾਂ, ਗਰਮੀਆਂ 'ਚ ਆਪਾਂ ਮੂੰਗੀ ਬੀਜ ਸਕਦੇ ਹੈਗੇ।
ਬਿਲਕੁਲ ਵੱਖਰੀ ਤਰ੍ਹਾਂ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ, ਫਸਲੀ ਚੱਕਰ ਤੋਂ ਛੁਟਕਾਰਾ ਦੇਣ ਵਾਲੀ ਵੀਡੀਓ ਹੈ। ਨਾਲ ਸਾਡੇ ਅੰਕਲ ਜੀ ਨੇ ਪਿਛਲੇ ਕਈ ਸਾਲਾਂ ਤੋਂ ਕਿੰਨੂਆਂ ਦੀ ਬਾਗ ਦੀ ਖੇਤੀ ਕਰ ਰਹੇ ਨੇ, ਮਤਲਬ ਚੰਗੀ ਅਰਨਿੰਗ ਦੇ ਸੋਰਸਸ ਵੀ ਨੇ ਇਹਦੇ ਨਾਲ। ਤੇ ਜਿਵੇਂ ਆਪਾਂ ਦੇਖਦੇ ਹਾਂ ਯਾਰ ਕਣਕ ਝੋਨਾ ਜਿਵੇਂ ਉਹਦੇ ਨਾਲ ਪਰਾਲੀ ਨੂੰ ਅੱਗ ਲਾਉਣ ਦੀ ਸਮੱਸਿਆ ਜਾਂ ਹੋਰ ਪਾਣੀ ਧਾਣੀ ਦੀਆਂ ਸਮੱਸਿਆਵਾਂ ਨੇ, ਤਾਂ ਉਹ ਤੋਂ ਛੁਟਕਾਰਾ ਪਾਉਣ ਲਈ ਇੱਕ ਆਹ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਊਗੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਨਾਲ ਸਾਡੇ ਅੰਕਲ ਜੀ ਹੋਣਗੇ, ਸਾਰੀ ਜਾਣਕਾਰੀ ਦੇਣਗੇ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਅੰਕਲ ਜੀ ਸਾਰਿਆਂ ਤੋਂ ਪਹਿਲਾਂ ਆਪਣਾ ਨਾਂ ਤੇ ਆਪਣਾ ਪਿੰਡ ਦੱਸ ਦਿਓ ਜੀ।
ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਪਿੰਡ ਬਹਿਣੀਵਾਲ, ਜ਼ਿਲ੍ਹਾ ਮਾਨਸਾ।
ਹਾਂਜੀ ਅੰਕਲ ਜੀ, ਆਪਾਂ ਕਿੰਨੇ ਟਾਈਮ ਤੋਂ ਕਿੰਨੂਆਂ ਦੀ ਖੇਤੀ ਕਰ ਰਹੇ ਹਾਂ ਫਿਰ?
ਅਸੀਂ ਦੋ ਹਜ਼ਾਰ ਸੱਤ 'ਚ ਇਹ ਬਾਗ ਲਾਇਆ ਸੀਗਾ ਜੀ।
ਹਾਂਜੀ,
ਸਤਾਰਾਂ ਸਾਲ ਹੋ ਗਏ ਜੀ ਤਕਰੀਬਨ ਆਪਣੇ ਬਾਗ ਲਾਏ ਨੂੰ।
ਸਤਾਰਾਂ ਸਾਲ ਹੋ ਗਏ, ਮਤਲਬ ਦੇਖਿਆ ਜਾਵੇ ਤਾਂ ਬਹੁਤ ਪੁਰਾਣਾ ਤਜਰਬਾ ਹੋ ਗਿਆ।
ਹਾਂਜੀ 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 ਠੀਕ ਹੈ ਜੀ।
ਤੇ ਜਿਵੇਂ ਆਪਾਂ ਦੇਖੀ ਵੀ ਕਣਕ, ਝੋਨਾ ਤੇ ਜਾਂ ਨਰਮਾ ਗਾ, ਉਹਦੇ ਨਾਲੋਂ ਇਹ ਖੇਤੀ ਦਾ ਕਿੰਨਾ ਕੁ ਫਰਕ ਹੈ?
ਹਾਂਜੀ ਹਾਂਜੀ।
ਰੇਹ ਸਪਰੇਅ ਤੇ ਲਾ ਲਈਏ ਆਪਾਂ ਜਾਂ ਪਾਣੀ ਧਾਣੀ ਤੇ ਲਾਈਏ?
ਖਰਚਾ ਤਾਂ ਵੇਖੋ ਜੀ ਤੇ ਕਿੰਨਾ ਕਰ ਲਾਂਗੇ ਉਨੇ ਕੱਢ ਲਾਂਗੇ।
ਅੱਛਾ,
ਮੰਨ ਲਓ ਵੀ ਤੀਹ ਹਜ਼ਾਰ ਖਰਚਾ ਕਰ ਲਓ ਤਾਂ ਆਪਾਂ ਤਿੰਨ ਲੱਖ ਤੇ ਵਗ ਜਾਂਗੇ, ਵਾਧੂ ਵਗ ਜਾਂਗੇ।
ਠੀਕ ਹੈ,
ਖਰਚੇ ਨਾਲ ਹੀ ਇਹ ਫਸਲ ਹੋਣ ਵਾਲੀ ਹੈ ਹੁਣ ਤਾਂ।
ਠੀਕ ਹੈ।
ਤੇ ਪਾਣੀ ਬਹੁਤ ਘੱਟ ਭਾਲਦੀ ਹੈ ਜੀ।
ਪਾਣੀ ਦਾ ਮਤਲਬ ਜੇ ਆਪਾਂ ਨਰਮੇ ਨਾਲ ਇਹਦਾ ਕੰਪੇਅਰ ਕਰੀਏ ਤਾਂ ਨਰਮੇ ਨਾਲੋਂ ਪਾਣੀ ਵੱਧ ਲੱਗਦਾ ਕਿ ਇਹਨੂੰ ਘੱਟ ਲੱਗਦਾ?
ਨਹੀਂ, ਬਹੁਤ ਘੱਟ ਪਾਣੀ ਲੱਗਦਾ ਜੀ। ਇਹ ਤਾਂ ਦੂਜੀ ਫਸਲ ਮੰਨ ਲਓ ਵੀ ਹੁਣ ਇਹਨੂੰ ਪਾਣੀ ਲਾਤਾ ਜੀ ਅਸੀਂ ਦਸੰਬਰ 'ਚ, ਹੁਣ ਗਾਹਾਂ ਜਾ ਕੇ ਫਰਵਰੀ 'ਚ ਲਾਉਣਾ, ਕੋਈ ਸਰਦੀਆਂ 'ਚ ਪਾਣੀ ਦੀ ਲੋੜ ਨਹੀਂ, ਦੋ ਮਹੀਨੇ ਤਕਰੀਬਨ।
ਹਾਂਜੀ, ਠੀਕ ਹੈ ਜੀ। ਤੇ ਅੰਕਲ ਜਿਵੇਂ ਦੇਖਿਆ ਜਾਵੇ ਪਾਣੀ ਆਪਣੇ ਦੋ ਤਰ੍ਹਾਂ ਦੇ ਪਾਣੀ ਹੁੰਦੇ ਆ, ਵੀ ਨਹਿਰੀ ਪਾਣੀ ਹੈ ਤੇ ਬੋਰ ਵਾਲਾ ਪਾਣੀ ਹੈ।
ਤੇ
ਇਹ ਫਸਲ ਲਈ ਬੋਰ ਵਾਲਾ ਪਾਣੀ ਚੰਗਾ ਸਾਬਤ ਹੈ ਕਿ ਨਹਿਰੀ ਪਾਣੀ ਸਾਬਤ ਹੈ?
ਨਹੀਂ, ਪਹਿਲਾਂ ਤਾਂ ਤਰਜੀਹ ਤਾਂ ਇਹਨੂੰ ਨਹਿਰੀ ਪਾਣੀ ਦੀ ਦਿਓ ਜੀ। ਤੇ ਜੇ ਇਹ ਮੰਨ ਲਓ ਵੀ ਦੂਜੇ ਪਾਣੀ ਇੰਨੇ ਚੰਗੇ ਹੈ ਨਹੀਂ ਗੇ, ਇੱਕ ਨੰਬਰ ਪਾਣੀ ਹੈ ਨਹੀਂ ਕਿਸੇ ਦੇ ਵੀ, ਉਹਦੇ ਨਾਲ ਕੁਛ ਨਾ ਕੁਛ ਇਹਦੇ ਵਿੱਚ ਘਾਟਾਂ ਪੈਂਦੀਆਂ ਨੇ, ਤਕਰੀਬਨ ਬਿਮਾਰੀ ਆ ਰਹੀ ਹੈਗੀ ਦੂਜੇ ਪਾਣੀਆਂ ਨਾਲ।
ਅੱਛਾ, ਕਾਰਨ ਜੀ? ਹੂੰ, ਠੀਕ ਹੈ।
ਤੇ ਤਰਜੀਹ ਤਾਂ ਉਸੇ ਨਾਲ ਦਿਓ। ਜੇ ਪਾਣੀ ਜਮੀ ਨਹੀਂ ਮਿਲ ਰਿਹਾ, ਚਾਹੇ ਲਾ ਦਿਓ, ਇੱਕ ਸਾਲ 'ਚ ਦੋ ਪਾਣੀ ਲੱਗ ਸਕਦੇ ਆ, ਕੋਈ ਚੱਕਰ ਵੀ ਨਹੀਂ ਗਾ,
ਸਾਲ ਦੇ ਵਿੱਚ ਦੋ ਪਾਣੀ ਆਪਾਂ ਨੂੰ ਬੋਰ ਵਾਲੇ ਲਾ ਸਕਦੇ ਹਾਂ ਆਪਾਂ, ਕੋਈ ਚੱਕਰ ਨਹੀਂ ਹੈਗਾ।
ਲਾ ਸਕਦੇ ਹਾਂ, ਚੱਕਰ ਨਹੀਂ ਇਸ ਰੋਡ ਦਾ।
ਤੇ ਹੋਰ ਅੰਕਲ ਜੀ ਫਿਰ ਇਹ ਖੇਤੀ ਬਾਰੇ ਜਿਵੇਂ ਆਪਣੇ ਕਿਸਾਨ ਭਰਾ ਦੇਖ ਰਹੇ ਨੇਗੇ, ਤੇ ਹੋਰ ਇਹ ਖੇਤੀ ਬਾਰੇ ਤੁਸੀਂ ਜਿਹੜੇ ਡੂੰਘੇ ਤੱਥ ਹੈ, ਡੂੰਘੀਆਂ ਜਾਣਕਾਰੀਆਂ, ਹੋਰ ਕਿਹੜੀ ਜਾਣਕਾਰੀ ਦੇਣਾ ਚਾਹੋਗੇ?
ਇਹ ਤਾਂ ਐਂ ਹੈ ਜੀ, ਦੂਜੀ ਖੇਤੀ 'ਚ ਬਾਹਲਾ ਇੱਕੋ ਲਖਤ ਜੇ ਆ ਜਾਂਦਾ, ਫਿਰ ਦੂਜੀ ਪਹਿਲਾਂ ਫਸਲ ਵੱਢੋ, ਦੂਜੀ ਫਿਰ ਛੇਤੀ ਬੀਜਣੀ ਹੁੰਦੀ ਹੈਗੀ, ਉਹ ਪਾਣੀ ਦੀ ਸਮੱਸਿਆ ਵੀ ਆ ਜਾਂਦੀ ਹੈ ਕਈ ਵਾਰੀ। ਇਹਨੂੰ ਕੋਈ ਪਾਣੀ ਦੀ ਸਮੱਸਿਆ ਤਾਂ ਇੰਨੀ ਹੈ ਨਹੀਂ, ਪਾਣੀ ਤੋਂ ਬਿਨਾਂ ਤਾਂ ਬੂਟਾ ਮਰਦਾ ਨਹੀਂ, ਚਾਹੇ ਇਹਨੂੰ ਕੁਛ ਵੀ ਉਹ ਹੋ ਜੇ।
ਅੱਛਾ, ਲੇਟ ਫੇਟ ਪਾਣੀ ਦਾ ਕੋਈ ਚੱਕਰ ਨਹੀਂ ਹੈਗਾ, ਮਤਲਬ ਬੂਝੇ ਨੂੰ ਆਏ ਨਹੀਂ ਹੈਗਾ ਵੀ ਬੂਝਾ ਸੁੱਕ ਜੂਗਾ, ਵੀ ਪਾਣੀ ਨਹੀਂ ਮਿਲਿਆ ਹੈਗਾ ਬੂਝਾ ਸੁੱਕ ਗਿਆ।
ਹਾਂ, ਕੋਈ ਚੱਕਰ ਨਹੀਂ ਹੈ ਜੀ। ਹਾਂ ਹਾਂ, ਸੁੱਕ ਸੁੱਕਦਾ ਨਹੀਂ ਜੀ ਬੂਟਾ ਛੇਤੀ ਛੇਤੀ, ਬਹੁਤ ਲੰਮਾ ਲੈ ਜਾਂਦਾ। ਹੁਣ ਚਾਲੀ ਪੰਤਾਲੀ ਦਿਨਾਂ ਤੋਂ ਤਾਂ ਪਾਣੀ ਮਿਲ ਹੀ ਸਕਦਾ ਜੀ, ਖੈਰ ਜੇ ਆਪਾਂ ਜ਼ਮੀਨ ਨਹੀਂ ਲਾਉਂਦੇ ਤਾਂ।
ਠੀਕ ਹੈ ਜੀ। ਤੇ
ਤੇ ਬਾਕੀ ਇਹ ਚ ਆਏ ਜੀ ਵੀ ਹੁਣ ਕਿਵੇਂ ਅਸੀਂ ਲਾ ਲਓ ਜੀ, ਕਣਕ ਬੀਜ ਕੇ ਜਮਾ ਵਿਹਲੇ ਸੀਗੇ ਚਾਰ ਪੰਜ ਮਹੀਨੇ, ਅਸੀਂ ਕਣਕ ਬੀਜਣ ਤੋਂ ਬਾਅਦ ਕੋਈ ਕੰਮ ਨਹੀਂ ਸੀਗਾ।
ਹੂੰ ਹਾਂਜੀ,
ਇਹ ਉਸ ਟਾਈਮ 'ਚ ਸਾਨੂੰ ਆਪ ਨੂੰ ਕੰਮ ਮਿਲ ਜਾਂਦਾ।
ਠੀਕ ਹੈ।
ਹੁਣ ਕਣਕ ਬੀਜ ਕੇ ਅਸੀਂ ਵਿਹਲੇ ਆ, ਇੱਧਰ ਆ ਗਏ ਜੀ, ਅਸੀਂ ਆਪ ਦਾ ਫਰੂਟ ਦਾ ਕੰਮ ਕਰਾਂਗੇ, ਬਾਗ ਦੀ ਗੁੱਡ ਗੜਾਈ ਹੈ ਜਾਂ ਕਟਿੰਗ ਦਾ ਵੀ ਕਰ ਸਕਦੇ ਹਾਂ ਆਪਦਾ।
ਹੂੰ
ਕਿੰਨੇ ਕੰਮ ਵਧਾ ਲਓ ਜੀ ਆਪਦਾ, ਬਰੀਕੀ 'ਚ ਜਾਓ।
ਸਾਂਭ ਸੰਭਾਈ ਹੈ। ਹਾਂਜੀ,
ਹੁਣ ਅਸੀਂ ਕਿਵੇਂ ਰੋਡ ਤੇ ਵੇਚ ਰਹੇ ਹਾਂਗੇ, ਉੱਥੇ ਜੂਸ ਵੀ ਕੱਢ ਕੇ ਦੇ ਰਹੇ ਹਾਂਗੇ।
ਠੀਕ ਹੈ।
ਆ ਮੁੰਡਾ ਨੇ ਆਪਣੇ ਨੇ ਐਮ ਏ ਕਰੀ ਹੋਈ ਹੈਗੀ, ਉਹ ਵੀ ਮੇਰੇ ਨਾਲ ਹੁੰਦਾ ਹੈਗਾ।
ਅੱਛਾ, ਮੁੰਡਾ ਐਮ ਏ ਕਰਕੇ ਦੁਕਾਨ ਕਰਾਈ ਹੋਈ ਹੈ ਤੁਸੀਂ ਜੂਸ ਦੀ, ਤੇ ਬਹੁਤ ਵਧੀਆ ਗੱਲ ਆ ਅੰਕਲ ਜੀ।
ਹਾਂਜੀ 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 ਹਾਂਜੀ
ਇੱਥੇ ਇੱਕ ਦੋਸਤੋ ਪੋਜ਼ਿਟਿਵ ਪੁਆਇੰਟ ਵੀ ਆ, ਜਿਵੇਂ ਆਪਾਂ ਦੇਖਦੇ ਹਾਂ ਆਪਾਂ ਨੌਕਰੀ ਨੂੰ ਉਡੀਕੀ ਜਾਂਦੇ ਰਹਿੰਦੇ ਹਾਂ ਸਰਕਾਰੀ ਨੂੰ, ਅੰਕਲ ਜੀ ਦੇ ਮੁੰਡੇ ਨੇ ਐਮ ਏ ਕਰਕੇ ਜੂਸ ਵਾਲੀ ਰੇਹੜੀ ਲਾਈ ਹੋਈ ਆ ਮੇਨ ਰੋਡ ਤੇ, ਤੇ ਮਤਲਬ ਚੰਗੀ ਕਮਾਈ ਹੁੰਦੀ ਆ, ਡੇਲੀ ਤਾਜ਼ੇ ਆਉਂਦੇ ਆ ਤੇ ਤਾਜ਼ੇ ਹੀ ਖਾਂਦੇ ਆ ਅੰਕਲ ਜੀ ਹੋਰੀ।
ਹਾਂਜੀ। ਅਸੀਂ ਦਸਵੇਂ ਮਹੀਨੇ ਤੋਂ ਲੱਗ ਜਾਂਦੇ ਤਕਰੀਬਨ। ਸਾਡੇ ਕੋਲੇ ਡੇਜੀ ਕਿੰਨੂ ਹੈ ਜੀ, ਪਹਿਲਾਂ ਦਸਵੇਂ ਮਹੀਨੇ ਚੋਂ ਚੱਲ ਪੈਂਦਾ, ਹੁਣ ਉਹ ਖਤਮ ਹੋਇਆ ਸੀਗਾ ਬਾਰ੍ਹਵੇਂ ਚ, ਤਾਂ ਅਸੀਂ ਹੁਣ ਕਿੰਨੂ ਚਲਾ ਲਿਆ ਜੀ।
ਹਾਂਜੀ।
ਆਪ ਦਾ ਕੰਮ ਹੈ ਜੀ, ਕੋਈ ਜ਼ਿਆਦਾ ਉਹ ਨਹੀਂ, ਖਿੱਚਦੂ ਨਹੀਂ ਗੀ, ਕਦੋਂ ਮਰਜ਼ੀ ਨੌ ਵਜੇ ਆਓ, ਦਸ ਵਜੇ ਆਓ, ਚਲੋ ਤਾਂ ਆਪਦਾ ਕੰਮ ਹੈ ਜੀ, ਕਦੋਂ ਵੀ ਮਰਜ਼ੀ।
ਤੇ ਅੰਕਲ ਜੀ ਜਿਵੇਂ ਆਪਾਂ ਲਾਈਏ ਵੀ ਜਿਹੜੇ ਆਪਣੇ ਏਰੀਏ ਦੇ ਲੋਕ ਆ, ਖਾਸ ਕਰ ਪੰਜਾਬ ਦੇ ਲੋਕ ਆ, ਇਹ ਕਣਕ ਝੋਨੇ ਤੇ ਨਰਮੇ ਤੇ ਜ਼ਿਆਦਾ ਲੱਗੇ ਹੋਏ ਆ, ਤੇ ਜੇ ਇਹਨਾਂ ਕੋਲੇ ਆਪਾਂ ਕਿਸੇ ਹੋਰ ਖੇਤੀ ਦਾ ਨਾਂ ਲੈ ਦਈਏ, ਪਹਿਲਾਂ ਤਾਂ ਇਹ ਖਰਚੇ ਤੋਂ ਡਰ ਜਾਣਗੇ।
ਹਾਂਜੀ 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 ਹਾਂਜੀ
ਤੇ ਅੱਜ ਤੁਸੀਂ ਕੈਮਰੇ ਦੇ ਸਾਹਮਣੇ ਹੋ, ਤਜਰਬਾ ਵੀ ਪੁਰਾਣਾ ਹੈ, ਖਰਚਾ ਦੱਸ ਦਿਓ ਪਹਿਲਾਂ ਤਾਂ ਖੁੱਲ੍ਹ ਕੇ ਜੇ ਵੀ ਖਰਚੇ ਦਾ ਉਹਨਾਂ ਨਾਲੋਂ ਉਹਨਾਂ ਤੇ ਕਿੰਨਾ ਖਰਚਾ ਆਉਂਦਾ, ਇਹ ਕਿੰਨੂਆਂ ਦੇ ਬਾਗ ਤੇ ਕਿੰਨਾ ਖਰਚਾ ਆਉਂਦਾ।
ਹਾਂ। ਨਹੀਂ, ਖਰਚਾ ਤਾਂ ਉਸ ਫਸਲ ਨਾਲੋਂ ਘੱਟ ਆਉਂਦਾ ਜੀ, ਪਰ ਹੁਣ ਮੈਂ ਜੇ ਮੈਨੂੰ ਇਹਦੇ ਵਿੱਚੋਂ ਮੁਨਾਫਾ ਦਿਸ ਰਿਹਾ, ਮੈਂ ਤਾਂ ਇਹਨੂੰ ਆਪਦਾ ਵਧਾਈ ਜਾਂਦਾ ਜੀ। ਮੇਰੇ ਕੋਲ ਮੰਨ ਮੰਨ ਲਓ ਵੀ ਪਹਿਲਾਂ ਇੱਕ ਕਿੱਲਾ ਸੀ, ਇੱਕ ਕਿੱਲਾ ਹੋਰ ਫਲ ਦੇਣ ਲੱਗ ਗਿਆ, ਇੱਕ ਕਿੱਲਾ ਹਜੇ ਵਿਦਆਊਟ ਫਲ ਹੈਗਾ, ਪਿਛਲੇ ਸਾਲ ਗਾਹਾਂ ਵਾਲੇ ਸਾਲ ਫਲ ਆਊਗਾ ਉਹਨੂੰ।
ਠੀਕ ਹੈ। ਅੱਛਾ।
ਤੇ ਵਧਾਈ ਜਾਂਦੇ ਹੈਗੇ, ਆਮਦਨ ਵੀ ਠੀਕ ਹੈਗੀ।
ਹੂੰ
ਆਮਦਨ ਆਪਾਂ ਨੂੰ ਇਹਦੇ ਵਿੱਚੋਂ ਢਾਈ ਤਿੰਨ ਲੱਖ ਹੈਗੀ। ਮੰਨ ਲਓ ਇਹ ਪਿਛਲੇ ਸਾਲ ਸਾਢੇ ਤਿੰਨ ਲੱਖ ਦਾ ਲੱਗਿਆ ਸੀ, ਐਤਕੀ ਹੋ ਸਕਦਾ ਸਵਾ ਕੁ ਲੱਖ ਚ ਰਹੇ ਜੇ, ਪਰ ਇਹਦੀ ਐਵਰੇਜ ਆਪਾਂ ਪੰਜ ਸਾਲਾਂ ਦੀ ਕੱਢਦੇ ਹਾਂ ਤਾਂ ਦੋ ਲੱਖ ਐਵਰੇਜ ਦੋ ਲੱਖ ਦੀ ਹੈਗੀ ਹੈ ਜੀ।
ਤੇ ਦੇਖਿਆ ਜਾਵੇ ਤਾਂ ਮਤਲਬ ਹੋਰ ਫਸਲਾਂ ਦੇ ਨਾਲੋਂ ਜਿਹੜੀ ਇਹਦੇ ਵਿੱਚ ਮਿਹਨਤ ਵੀ ਘੱਟ ਹੈ ਤੇ ਕਿੱਤਾ ਵੀ ਸ਼ਾਹੀ ਹੈ, ਹਨਾ।
ਮਿਹਨਤ ਘੱਟ ਹੈ।
ਅੰਕਲ ਜੀ ਜਿਵੇਂ ਆਪਾਂ ਦੇਖੀਏ ਵੀ ਆਪਾਂ ਨੂੰ ਕੋਈ ਕੰਮ ਕਰ ਤਾਂ ਲੈਂਦੇ ਹਾਂ ਨਵਾਂ, ਤੇ ਉਹਦੇ ਵਿੱਚ ਕੀ ਦਿੱਕਤ ਆਉਂਦੀ ਹੈ?
ਹਾਂਜੀ ਹਾਂਜੀ ਹਾਂ।
ਲੇਬਰ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਤੇ ਲੇਬਰ ਦਾ ਤੁਸੀਂ ਫਿਰ ਕਿਵੇਂ ਕਰਦੇ ਹੋਗੇ?
ਲੇਬਰ ਦਾ ਤਾਂ ਇਹਦਾ ਐਂ ਜੀ ਵੀ ਸਾਨੂੰ ਤਾਂ ਕੋਈ ਦਿੱਕਤ ਨਹੀਂ ਆ ਰਹੀ। ਕਟਿੰਗ ਤਾਂ ਅਸੀਂ ਮੰਨ ਲਓ ਠੇਕੇ ਤੇ ਕਰਾਉਣੇ ਹੈਗੇ, ਜੇ ਤਾਂ ਸਾਡਾ ਠੇਕੇ ਤੇ ਲੱਗ ਗਿਆ ਫਿਰ ਤਾਂ ਜਮੀ ਸਮੱਸਿਆ ਨਹੀਂ ਗੀ, ਜੇ ਨਾ ਲੱਗਿਆ ਤਾਂ ਅਸੀਂ ਰੋਡ ਤੇ ਵੀ ਵੇਚਾਂਗੇ, ਲੋਕਲ ਹੀ ਵੇਚਾਂਗੇ, ਮੰਡੀ ਕਿਤੇ ਲੈ ਕੇ ਨਹੀਂ ਗਏ।
ਠੀਕ ਹੈ। ਹਾਂਜੀ।
ਤਿੰਨ ਸੌ ਕੁਆਂਟਲ ਤੱਕ ਵੀ ਸਾਡੇ ਕੋਲ ਮਾਲ ਹੋਇਆ, ਵੱਧ ਵੀ ਜਾਂਦਾ, ਪਰ ਅਸੀਂ ਇੱਥੇ ਲੋਕਲੀ ਵੇਚ ਦਿੰਦੇ ਹਾਂ ਜੀ।
ਮੰਡੀ ਤਾਂ ਕਦੇ ਭਰੀ ਨਹੀਂ ਹੈਗੀ।
ਮੰਡੀ ਨਾ ਜੀ ਨਾ, ਮੰਡੀ ਕੋਈ ਅਸੀਂ ਜਾਣਦੇ ਨਹੀਂ ਕਿਸੇ ਮੰਡੀ ਤੇ ਵੀ।
ਠੀਕ ਹੈ, ਮਤਲਬ ਇੱਥੇ ਤੁਹਾਡੀ ਲੇਬਰ ਵੀ ਬਚ ਗਈ, ਬੰਦਿਆਂ ਦੀ ਪੁੱਛ ਪਛਾਈ ਲਾ ਲਓ ਕਿਸੇ ਵੀ ਤਰ੍ਹਾਂ ਦਾ, ਤੁਹਾਡੀ ਲੇਬਰ ਵੀ ਇੱਥੇ ਮਤਲਬ ਲੇਬਰ ਦੀ ਦਿਹਾੜੀ ਵੀ ਬਚ ਗਈ, ਹਨਾ?
ਲੇਬਰ ਵੀ ਬਚ ਗਈ ਜੀ। ਹਾਂਜੀ ਹਾਂਜੀ ਹਾਂਜੀ। ਕਿਹੜਾ ਬੰਦਾ ਆਉਂਦਾ ਜੀ, ਮੰਨ ਲਓ ਵਿਆਹ ਵਾਲੇ ਆ ਗਏ, ਉਹਨਾਂ ਨਾਲ ਲੱਗ ਗਏ, ਕੁਛ ਬਾਈ ਆਪ ਲੱਗ ਜਾਂਦੇ ਹੈਗੇ, ਤੋੜ ਤਰਾਈ ਅਗਲਾ ਆਪ ਹੀ ਕਰ ਲੈਂਦਾ, ਤਕਰੀਬਨ ਸਾਨੂੰ ਕੋਈ ਦਿੱਕਤ ਨਹੀਂ ਇਸ ਗੱਲ ਦੀ।
ਅੱਛਾ, ਤੇ ਦੋਸਤੋ ਦੇਖਿਆ ਜਾਵੇ ਤਾਂ ਅੰਕਲ ਜੀ ਹੋਰਾਂ ਨੇ ਮਤਲਬ ਏਰੀਏ ਦੇ ਵਿੱਚੋਂ ਇਹਨਾਂ ਦਾ ਇੰਨਾ ਜ਼ਿਆਦਾ ਨਾਂ ਬਣਿਆ ਹੋਇਆ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਸੁਣ ਲਿਆ ਵੀ ਲੇਬਰ ਲੂਬਰ ਦੀ ਤਾਂ ਇਹਨਾਂ ਨੂੰ ਲੋੜ ਹੀ ਨਹੀਂ ਪੈਂਦੀ। ਕੋਈ ਵਿਆਹਾਂ ਸ਼ਾਦੀਆਂ ਵਾਲਾ ਆ ਗਿਆ, ਪੈਲਸ ਪੁਲਸ ਦੇ ਵਿੱਚ ਜੂਸ ਵਾਸਤੇ ਲਿਜਾਣੇ ਹੁੰਦੇ ਆ, ਅਗਲੇ ਆਪ ਹੀ ਤੋੜ ਕੇ ਲੈ ਜਾਂਦੇ ਆ। ਇਹ ਨਹੀਂ ਹੈਗਾ ਪਿੰਡ 'ਚ ਜਾਓ ਪਹਿਲਾਂ ਦਿਹਾੜੀਏ ਪੁੱਛੋ, ਅਗਲਾ ਹੱਥ ਨੇ ਹਾਂ ਕਰ ਦਿੰਦਾ, ਤੜਕੇ ਨੂੰ ਨਾ ਕਰ ਦਿੰਦਾ ਆਉਣ ਵੇਲੇ, ਹਨਾ?
ਹਾਂਜੀ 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 ਹਾਂਜੀ
ਜਿਵੇਂ ਆਪਾਂ ਦੇਖੀਏ। ਤੇ ਅੰਕਲ ਜੀ ਜਿਵੇਂ ਆਪਾਂ ਦੇਖਿਆ ਜਾਵੇ ਇਹ ਬਾਗ ਨਵਾਂ ਲਾ ਰਹੇ ਹੋ ਤੁਸੀਂ, ਛੋਟਾ ਹੀ ਆ ਹਜੇ ਤਾਂ, ਦੋ ਸਾਲ ਦਾ ਤੇ ਚੱਲਦੀ ਹੈ।
ਹਾਂਜੀ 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 ਦੋ ਸਾਲ ਦਾ ਬਾਗ ਹੈ ਇਹ। ਹਾਂਜੀ ਹਾਂਜੀ।
ਜਿਹੜੀ ਤੁਸੀਂ ਬਰੀਡ ਹੈ ਕਿੱਥੋਂ ਲੈ ਕੇ ਆਉਂਦੇ ਹੋ? ਕਈ ਤਾਂ ਹਰਿਆਣੇ ਚੋਂ ਵੀ ਲੈ ਕੇ ਆਈ ਜਾਂਦੇ, ਰਾਜਸਥਾਨ ਚੋਂ ਵੀ ਲੈ ਕੇ ਆਈ ਜਾਂਦੇ। ਫਾਇਦੇਮੰਦ ਕਿਹੜੀ ਆ, ਬਿਮਾਰੀਆਂ ਕਿਹੜੀ ਨੂੰ ਘੱਟ ਲੱਗਦੀਆਂ?
ਬਿਮਾਰੀਆਂ ਤਾਂ ਇਹ ਐ ਜੀ, ਕੁਛ ਬਿਮਾਰੀਆਂ ਤਾਂ ਆਪਾਂ ਨਰਸਰੀ ਚੋਂ ਲੈ ਆਉਣੇ ਆ, ਨਰਸਰੀ ਨੂੰ ਵੇਖ ਕੇ ਲੋਕ ਕਿਤੋਂ ਵੀ ਲੈਣੇ ਹੀ ਹੈ।
ਅੱਛਾ,
ਜਿਹੜੇ ਵੀਰਾਂ ਨੇ ਆਪਣਾ ਨਵਾਂ ਬਾਗ ਲਾਉਣਾ, ਪਹਿਲਾਂ ਨਰਸਰੀ ਦੀ ਚੋਣ ਕਰਨ।
ਠੀਕ ਹੈ।
ਇਹ ਕਿਹੜੀ ਬਿਮਾਰੀ ਆਉਂਦੀ ਹੈ, ਜ਼ਿਆਦਾ ਨਰਸਰੀ ਦੇ ਵਿੱਚੋਂ ਹੀ ਆ ਰਹੀ ਹੈਗੀ।
ਅੱਛਾ,
ਤੇ ਅਸੀਂ ਗੰਗਾ ਨਗਰ ਦਾ ਬਾਗ, ਗੰਗਾ ਨਗਰ ਦਾ। ਹੁਣ ਕਿਹੜੇ ਅਸੀਂ ਨਵੇਂ ਬੂਟੇ ਹੋਰ ਲਿਆ ਰਹੇ ਹਾਂ, ਉਹ ਇਜ਼ਰਾਈਲ ਦੀ ਤਕਨੀਕ ਨਾਲ ਚੱਲ ਰਿਹਾ, ਗਿੱਗੋ ਰਾਣੀ ਤੋਂ ਲਿਆਉਣੇ ਆ, ਸਰਸੇ ਦੇ ਪਰਲੇ ਪਾਸੇ ਹੈਗਾ ਉਹ ਪਿੰਡ।
ਹੂੰ, ਅੱਛਾ, ਉਹ ਹਰਿਆਣੇ ਚੋਂ ਆ ਰਹੇ ਨੇ।
ਹਾਂਜੀ, ਉਹ ਹਰਿਆਣੇ ਚੋਂ ਆ ਰਹੇ ਹੈਗੇ।
ਤੇ ਹੁਣ ਇੱਥੇ ਆਪਣੇ ਦੋਸਤ ਦੇਖ ਰਹੇ ਨੇ, ਇਹਨਾਂ ਨੂੰ ਮਤਲਬ ਐਡਵਾਈਸ ਦਿੱਤੀ ਜਾਵੇ ਕਿ ਮਤਲਬ ਹਰਿਆਣੇ ਵਾਲੇ ਸਹੀ ਨੇ ਕਿ ਬੂਟੇ ਜੇ ਲਾਉਣ ਤਾਂ?
ਨਹੀਂ, ਤਕਨੀਕ ਹੈ ਜੀ, ਨਰਸਰੀ ਬਹੁਤ ਵਧੀਆ ਹੈਗੀ ਉਹ, ਮੰਨ ਲਓ ਵੀ ਹਾਂ ਨਵੀਂ ਤਕਨੀਕ ਨਾਲ ਕਿਹੜਾ ਚੱਲ ਰਿਹਾ ਹੈਗਾ, ਉਹਨੂੰ ਤਰਜੀਹ ਵੀ ਦਿਓ ਤੇ ਠੀਕ ਹੈਗਾ, ਆਉਣ ਵਾਲੇ ਟਾਈਮ 'ਚ ਵੀ ਠੀਕ ਹੈ।
ਅੱਛਾ, ਠੀਕ ਹੈ, ਠੀਕ ਹੈ, ਮਤਲਬ ਗਾਹਾਂ ਬਿਮਾਰੀਆਂ ਬਮੂਰੀਆਂ ਦੀ ਵੀ।
ਬਿਮਾਰੀਆਂ ਤੇ ਹਾਂ।
ਠੀਕ ਹੈ। ਅੰਕਲ ਜੀ ਦੇਖਿਆ ਜਾਵੇ ਤਾਂ ਤੁਸੀਂ ਜਿਵੇਂ ਬਾਗ ਦੇ ਵਿਚਾਲੇ ਥਾਂ ਛੱਡੀ ਹੁੰਦੀ ਆ, ਉੱਥੇ ਕਿਹੜੀਆਂ ਕਿਹੜੀਆਂ ਫਸਲਾਂ ਲਾ ਲੈਂਦੇ ਹੋ?
ਹਾਂਜੀ ਹਾਂਜੀ। ਅਸੀਂ ਪਹਿਲਾਂ ਇੱਥੇ ਛੋਲੇ ਵੀ ਲਾਉਣੇ ਆ ਜੀ ਤੇ ਸਰੋਂ ਵੀ ਲਾ ਲੈਂਦੇ ਆ ਜੀ।
ਅੱਛਾ, ਤੇ ਦੋਸਤੋ ਦਿਖਾ ਦਿਓ ਵੀ ਅੰਕਲ ਹੋਰੀ ਜਿਹੜੇ ਨਾਲ ਬਾਗ ਦੇ ਥੋੜੀ ਜਗ੍ਹਾ ਬਚਦੀ ਆ, ਹਨਾ, ਤਾਂ ਉੱਥੇ ਨਾਲ ਛੋਲਿਆਂ ਛੂਲਿਆਂ ਦੀ ਮਤਲਬ ਫਸਲ ਲਾ ਲੈਂਦੇ ਨੇਗੇ, ਤਾਂ ਉਧਰ ਸਰੋਂ ਦੀ ਫਸਲ ਲੱਗੀ ਹੋਈ ਆ। ਤੇ ਦੇਖਿਆ ਜਾਵੇ ਤਾਂ ਅੰਕਲ ਵੀ ਤੇ ਇਹਦੀ ਅਰਨਿੰਗ ਦਾ ਇਹਦੇ ਕੋਈ ਫਰਕ ਤਾਂ ਨਹੀਂ ਪੈਂਦਾ, ਜਿਵੇਂ ਫਸਲ ਸਰੋਂ ਲਾ ਰੱਖੀ ਆਪਾਂ ਤਾਂ ਇਹਦਾ ਕੋਈ ਬਾਗ ਤੇ ਅਸਰ ਪੈਂਦਾ ਹੋਵੇ?
ਹਾਂਜੀ ਹਾਂ। ਨਹੀਂ, ਬਾਗ ਤੇ ਤਾਂ ਫਿਰ ਐਂ ਜੀ, ਉੱਥੋਂ ਬੂਟੇ ਸਾਨੂੰ ਰੱਖੋ ਤਾਂ ਬਿਰਲਾ ਬੂਟੇ ਨੂੰ ਨਾ ਕੋਈ ਤਕਲੀਫ ਆਵੇ ਵੀ ਫਸਲ ਦੀ।
ਠੀਕ ਹੈ, ਮਤਲਬ ਇਹਦੇ ਕੋਈ ਦਿੱਕਤ ਨਹੀਂ ਹੈਗੀ।
ਹਾਂ, ਇਹਦੀ ਕੋਈ ਦਿੱਕਤ ਨਹੀਂ, ਇਹ ਤਾਂ ਆਪ ਸਾਨੂੰ ਨਾਈਟ੍ਰੋਜਨ ਪੈਦਾ ਕਰਦੀ ਹੈਗੀ ਚੀਜ਼, ਠੀਕ ਹੈਗੀ।
ਅੱਛਾ,
ਹਾਂ, ਗਰਮੀਆਂ 'ਚ ਆਪਾਂ ਮੂੰਗੀ ਬੀਜ ਸਕਦੇ ਹੈਗੇ।
ਠੀਕ ਹੈ।
ਹਾਂ,
ਤੇ ਮਤਲਬ ਆਪਾਂ ਦੋ ਫਸਲਾਂ ਜਿਹੜੀਆਂ ਫਸਲ ਵੀ ਮਤਲਬ ਜਿਹੜੀ ਰੁੱਤ ਹੁੰਦੀ ਹੈ ਜਿਹੜੀ ਤੇ ਉਹ ਲੈ ਸਕਦੇ ਆ, ਨਾਲ ਨਾਲ ਬਾਗ ਦੀ ਕਮਾਈ ਤਾਂ ਬਰਕਰਾਰ।
ਲੈ ਸਕਦੇ ਹਾਂ। ਹਾਂ, ਕਦੋਂ ਬਾਗ ਚੱਲ ਪਿਆ ਜੀ ਫਿਰ ਤਾਂ ਲੋੜ ਨਹੀਂ ਪੈਂਦੀ ਖਾਸ।
ਅੱਛਾ,
ਹਾਂ, ਫਿਰ ਤਾਂ ਚਲੋ ਆ ਛੋਲੇ ਬੀਜ ਲਏ, ਮਾੜੀ ਮੋਟੀ ਦਾਲ ਸਬਜ਼ੀ ਛੋਟੀ ਲਾ ਲਈ, ਤੇ ਉਹ ਜ਼ਿਆਦਾ ਪਾਣੀ ਵਾਲੀ ਚੀਜ਼ ਨਹੀਂ ਲਾਉਣੀ ਇਹ 'ਚ।
ਹੂੰ, ਠੀਕ ਹੈ। ਅੰਕਲ ਜਿਵੇਂ ਦੇਖਿਆ ਜਾਵੇ ਦੋ ਸਾਲ ਦਾ ਤੁਸੀਂ ਕਹਿ ਰਹੇ ਹੋ ਬਾਗ, ਤੇ ਤਿਆਰ ਫਲ ਕਦੋਂ ਦੇਣ ਲੱਗ ਜੋ, ਕਿੰਨੇ ਸਾਲਾਂ 'ਚ?
ਹਾਂਜੀ ਹਾਂ। ਇਹ ਅਗਲੇ ਸਾਲ ਨੂੰ ਆਪਦੇ ਬੂਟੇ ਦਾ ਖਰਚਾ ਜਿਹਾ ਕੱਢਣ ਲੱਗ ਜੂ ਜੀ ਤਕਰੀਬਨ।
ਅੱਛਾ, ਤੀਜੇ ਸਾਲ ਦੇ ਵਿੱਚ ਇਹ ਆਮਦਨ ਦੇਣ ਲੱਗ ਜਾਂਦਾ।
ਹਾਂ ਵੀ ਉਹ ਦੇਣ ਲੱਗ ਜਾਂਦਾ ਜੀ, ਇਹ ਆਪਦੀ ਸਮਾਈ ਦਾ ਕੰਮ।
ਠੀਕ ਹੈ,
ਹਾਂ, ਕਿੰਨੀ ਸਮਾਈ ਆਪਾਂ ਜ਼ਿਆਦਾ ਕਰ ਲਾਂਗੇ, ਇੱਕ ਸਾਲ ਪਹਿਲਾਂ ਲੱਗ ਜਾਂਦਾ ਹੈਗਾ।
ਠੀਕ ਹੈ ਜੀ।
ਹਾਂ, ਉਹ ਆਮਦਨ ਇਹ ਸੱਤ ਅੱਠ ਸਾਲ ਦਾ ਦੇਣ ਲੱਗਦਾ ਵਧੀਆ ਆਮਦਨ ਤਾਂ, ਵੀ ਆਪਾਂ ਲੱਖ ਰੁਪਇਆ ਲੈਣਾ ਤਾਂ ਸੱਤ ਅੱਠ ਸਾਲ ਦਾ ਬਾਅਦ ਘੱਟੋ ਘੱਟ ਹੋ, ਉਸ ਤੋਂ ਬਾਅਦ
ਅੱਛਾ, ਹੂੰ, ਠੀਕ ਹੈ ਜੀ। ਬਾਗ ਦੀ ਉਮਰ ਸੱਤ ਅੱਠ ਸਾਲ ਹੋਣੀ ਚਾਹੀਦੀ ਹੈ ਵੀ ਮਤਲਬ ਜਿਹੜੀ ਪੂਰੀ ਕਮਾਈ ਦੇਣ ਦਾ ਮਤਲਬ ਯੋਗ ਹੋ ਜੇ, ਹਨਾ।
ਹੋਣੀ ਚਾਹੀਦੀ ਹੈ। ਹਾਂਜੀ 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 ਹੁਣ ਆਹ ਬੂਟੇ ਅਸੀਂ ਇਹ ਵੀ ਆਪਣੇ ਹੁਣ ਪਹਿਲੇ ਸਾਲ ਫਲ ਚੱਕਿਆ ਹੋਇਆ ਇਹਨਾਂ ਨੇ।
ਤੇ ਅੱਛਾ,
ਇਹ ਅਸੀਂ ਮੰਨ ਲਓ ਨੇੜੇ ਲਾ ਕੇ ਵੀ ਇਸ ਤਰ੍ਹਾਂ ਇਹ ਚੋਂ ਵੀ ਅਸੀਂ ਲੱਖ ਰੁਪਏ ਤੋਂ ਉੱਪਰ ਲੈ ਰਹੇ ਹਾਂ ਵੀ ਫਲ ਆਪਣਾ ਪਹਿਲੀ ਵਾਰ ਚੱਕਿਆ ਹੋਇਆ ਤਕਰੀਬਨ ਇਹਨੇ।
ਠੀਕ ਹੈ ਜੀ।
ਹਾਂਜੀ, ਫਲ ਹੈ।
ਇਹ ਪਹਿਲੀ ਵਾਰ ਦਾ ਫਸ ਫਲ ਹੈ ਇਹਦਾ।
ਹਾਂਜੀ ਹਾਂਜੀ
ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਤਾਂ ਮਤਲਬ ਮੰਡੀ ਤੇ ਲੈ ਕੇ ਜਾਣ ਦੀ ਲੋੜ ਨਹੀਂ, ਲੋਕਲੀ ਮਤਲਬ ਕਿੰਨੂਆਂ ਮਤਲਬ ਇਹਨਾਂ ਦਾ ਵੇਚ ਵੇਚ ਬਟਾਰਾ ਕਰ ਦਿੰਦੇ ਹੋ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਲਾ ਦਿੰਦੇ ਹੋ ਤੁਸੀਂ ਸੀਜ਼ਨ ਦੇ, ਕਿੰਨੇ ਕਿੰਨੂ ਤੁਹਾਡੇ ਲੱਗ ਜਾਂਦੇ ਜਿਹੜੇ ਲੋਕਲ ਲੱਗਦੇ ਆ?
ਸਾਢੇ ਤਿੰਨ ਸੌ ਕੁਆਂਟਲ ਤੱਕ ਤਾਂ ਅਸੀਂ ਲਾਇਆ ਜੀ ਪਹਿਲਾਂ।
ਅੱਛਾ,
ਹਾਂਜੀ, ਬਾਕੀ ਆਉਣ ਵਾਲੇ ਟਾਈਮ 'ਚ ਵਧੀ ਜਾਂਦਾ ਜੀ, ਸਾਡਾ ਗਾਹਕ ਤਾਂ ਕੋਈ ਘੱਟ ਤਾਂ ਰਿਹਾ ਨਹੀਂਗਾ।
ਠੀਕ ਹੈ,
ਸਾਨੂੰ ਤਾਂ ਐਂ ਲੱਗਦਾ ਵੀ ਅਸੀਂ ਤਿੰਨ ਕਿੱਲੇ ਦੇ ਵੀ ਇੱਥੇ ਹੀ ਲਾ ਲਿਆ ਕਰਾਂਗੇ।
ਠੀਕ ਹੈ। ਮਤਲਬ ਦਿਨੋਂ ਦਿਨ ਲਾਗਤ ਹੈ ਜਿਹੜੀ ਵਧੀ ਜਾਂਦੀ ਹੈ।
ਹਾਂਜੀ ਹਾਂ, ਲਾਗਤ ਵਧੀ ਜਾਂਦੀ ਹੈ ਜੀ। ਹੁਣ ਸਾਡਾ ਲਾ ਲਓ ਜੀ, ਪਹਿਲਾਂ ਸਾਡੇ ਕੋਲ ਡੇਜੀ ਸੀਗਾ ਜੀ, ਉਹ ਦਸਵੇਂ ਮਹੀਨੇ ਤੋਂ ਸਟਾਰਟ ਹੋ ਗਿਆ।
ਅੱਛਾ, ਠੀਕ ਹੈ।
ਡੇਢ ਮਹੀਨਾ ਸਾਨੂੰ ਉਦੋਂ ਕੰਮ ਮਿਲ ਗਿਆ ਜੀ, ਦਸਵਾਂ ਮਹੀਨਾ ਲਾਇਆ, ਗਿਆਰ੍ਹਵਾਂ ਮਹੀਨਾ ਦੋ ਮਹੀਨੇ ਕੰਮ ਮਿਲ ਗਿਆ।
ਹੂੰ,
ਬਾਰ੍ਹਵੇਂ ਤੋਂ ਅਸੀਂ ਇਹ ਸ਼ੁਰੂ ਕਰ ਲਿਆ ਨਾਲ ਦੀ ਨਾਲ। ਨਾ ਤਾਂ ਗਾਹਕ ਸਾਡੇ ਨਾਲ ਟੱਚ 'ਚ ਰਿਹਾ ਗਾਹਕ, ਤੇ ਨਾਲ ਸਾਨੂੰ ਕੰਮ ਵਾਧੂ ਤੋਂ ਵੱਧ ਮਿਲ ਗਿਆ ਜੀ।
ਅੱਛਾ, ਠੀਕ ਹੈ। ਤੇ ਜਿਹੜੇ ਭਰਾ ਨਵਾਂ ਕੰਮ ਕਰਨਾ ਚਾਹੁੰਦੇ ਆ ਜਾਂ ਕਰ ਰਹੇ ਆ, ਵੇਚਣ ਦੀ ਦਿੱਕਤ ਆ ਰਹੀ ਹੈ, ਕੀ ਕਹਿਣਾ ਚਾਹੋਗੇ ਵੀ ਕਿਹੜੀਆਂ ਮੰਡੀ ਤੇ ਲੈ ਕੇ ਜਾਣਾ ਚਾਹੀਦਾ, ਕਿਹੜੀ ਮੰਡੀ ਤੇ, ਮਤਲਬ ਕਿਹੜੇ ਸ਼ਹਿਰ 'ਚ ਵੇਚਣੇ ਚਾਹੀਦੇ?
ਮੰਡੀਆਂ ਦਾ ਐ ਜੀ, ਪੰਜ ਸੱਤ ਨਾਲ ਟੱਚ ਰਹਿਣਾ ਪਊਗਾ, ਰੋਜ਼ ਦੀ ਰੋਜ਼ ਰੇਟ ਵੇਖਣਾ ਪਊਗਾ।
ਅੱਛਾ, ਇੱਕ ਅੱਧੀ ਨਾਲ ਨਹੀਂ ਮਤਲਬ।
ਇੱਕ ਨਾਲ ਨਹੀਂ ਸਰਦਾ ਜੀ ਵੀ ਆਪਾਂ ਇੱਕ ਥਾਂ ਲਾ ਕੇ ਮੁੜ ਆਵਾਂਗੇ, ਉੱਥੇ ਨਹੀਂ ਇਸ ਲੋਟ ਆਉਂਦਾ ਜੀ।
ਠੀਕ ਹੈ।
ਕਿਉਂ ਇੱਧਰ ਸ਼ਿਮਲੇ ਵਗੈਰਾ ਉੱਧਰ ਵੀ ਜ਼ਿਆਦਾ ਜਾਈਦਾ। ਪਿਛਲੇ ਸਾਲ ਸਾਡੇ ਲੋਕ ਇੱਥੋਂ ਕਲਕੱਤੇ ਵੀ ਲੈ ਕੇ ਗਏ ਸੀਗੇ ਜੀ।
ਹੂੰ, ਅੱਛਾ, ਇੰਨੀ ਇੰਨੀ ਦੂਰ ਤੱਕ ਆਪਣੇ ਕਿੰਨੂ ਜਾਂਦੇ ਆ?
ਹਾਂਜੀ, ਉੱਥੇ ਵੀ ਜਾਂਦੇ ਆ ਜੀ, ਇੱਥੋਂ ਲੈ ਕੇ ਗਏ ਸੀਗੇ, ਪਰ ਉਹ ਥੋੜ੍ਹਾ ਜਿਹਾ ਬਾਟ ਦਾ ਬੰਦਿਆਂ ਦਾ ਥੋੜ੍ਹਾ ਜਿਹਾ ਵੱਧ ਹੈਗਾ, ਸਫ਼ਰ ਹੀ ਬਾਹਲਾ ਹੈਗਾ ਪੈ ਜਾਂਦਾ ਪੰਜ ਸੱਤ ਵੀ ਪੰਜ ਸੱਤ ਦਿਨਾਂ 'ਚ ਗੱਡੀ ਆਉਣ ਆਉਣ ਜਾਣ ਦਾ ਔਖਾ ਹੀ ਥੋੜ੍ਹਾ ਜਿਹਾ।
ਠੀਕ ਹੈ, ਸਫ਼ਰ ਬਹੁਤ ਜ਼ਿਆਦਾ ਪਿਆ। ਹੂੰ,
ਤੇ ਵੀ ਕਲਕੱਤੇ ਤੱਕ ਵੀ ਪਹੁੰਚ ਕਰੀ ਹੈ ਸਾਡੇ ਪਿੰਡ ਦੇ ਬੰਦਿਆਂ ਨੇ। ਇਹਦੇ ਕੋਲ ਦਸ ਕਿੱਲੇ ਆ ਜੀ, ਉਹ ਤਾਂ ਹੁਣ ਮੰਡੀ ਤੋਂ ਬਿਨਾਂ ਸਰਦਾ ਨਹੀਂ ਉਹਦਾ ਤਾਂ।
ਠੀਕ ਹੈ। ਅੱਛਾ।
ਉਹ ਤਾਂ ਹੁਣ ਮੰਡੀਆਂ ਨਾਲ ਹੀ ਟੱਚ ਰਹਿੰਦੇ ਨਾ, ਮੰਡੀਆਂ ਹੀ ਕਰਦੇ
ਤੇ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਸੁਣ ਲਿਆ ਵੀ ਅੰਕਲ ਹੋਰੀ ਕਹਿੰਦੇ ਸਾਡਾ ਤਾਂ ਮਤਲਬ ਇੱਥੇ ਹੀ ਲੋਕਲ ਇਹਨਾਂ ਦਾ ਚਲੋ ਪੁਰਾਣਾ ਕੰਮ ਹੈ, ਦੋ ਹਜ਼ਾਰ ਸੱਤ ਦੇ ਮਤਲਬ ਕਰਦੇ ਨੇਗੇ ਕੰਮ, ਹਨਾ, ਇੱਥੇ ਹੀ ਵੇਚ ਦਿੰਦੇ ਨੇ। ਜੇ ਕੋਈ ਭਰਾ ਲਾਉਣਾ ਚਾਹੁੰਦਾ ਹੈ ਜਾਂ ਲੱਗੇ ਹੋਏ ਨੇ ਅੱਠ ਦਸ ਕਿੱਲਿਆਂ ਦੀ ਉਹਦੇ ਕੋਲ ਹੈਗੀ ਆ, ਤਾਂ ਉਹ ਕਿਸੇ ਮੰਡੀ ਨਾਲ ਪੰਜ ਸੱਤ ਮੰਡੀਆਂ ਦੇ ਟੱਚ 'ਚ ਰਹਿਣਾ ਪਊਗਾ, ਰੇਟ ਉੱਥੋਂ ਦਾ ਦੇਖਣਾ ਪਊਗਾ। ਕਿਉਂ ਜੀ ਅੰਕਲ ਜੀ?
ਦੇਖਣਾ ਪਊ। ਹਾਂਜੀ ਹਾਂਜੀ ਹਾਂਜੀ,
ਤੇ ਇਹ ਆਪਣੇ ਨਾਲ ਅੰਕਲ ਜੀ ਸੀਗੇ ਤੇ ਬਹਿਣੀਵਾਲ ਤੋਂ ਪਿੰਡ ਤੋਂ, ਜ਼ਿਲ੍ਹਾ ਮਾਨਸਾ ਪੈਂਦਾ ਜੀ। ਤੇ ਅੰਕਲ ਜੀ, ਤੁਸੀਂ ਐਡੀ ਬੜਮੁੱਲੀ ਜਾਣਕਾਰੀ ਦਿੱਤੀ ਹੈ, ਨਹੀਂ ਤਾਂ ਕੋਈ ਆਪਦਾ ਬਿਜ਼ਨਸ ਆਈਡੀਆ ਸ਼ੇਅਰ ਨਹੀਂ ਕਰਦਾ ਕਿਸੇ ਨਾਲ, ਆਪਦੀ ਕਮਾਈ ਨਹੀਂ ਸ਼ੇਅਰ ਕਰਦਾ ਹੈਗਾ।
ਹਾਂ ਠੀਕ ਹੈ ਜੀ।
ਤੇ ਤੁਸੀਂ ਆਪਣੇ ਕਿਸਾਨ ਭਰਾਵਾਂ ਦੇ ਹੱਕ ਵਿੱਚ ਆਏ ਹੋ, ਬਹੁਤ ਵਧੀਆ ਮੈਸੇਜ ਦਿੱਤਾ ਹੈ। ਫਸਲੀ ਚੱਕਰ ਤੋਂ ਮਤਲਬ ਉੱਪਰ ਉੱਠ ਕੇ ਆਪਾਂ ਜਿਹੜੀਆਂ ਫਸਲਾਂ ਬੀਜ ਸਕਦੇ ਹਾਂ, ਹਨਾ, ਉਹ ਤੁਸੀਂ ਆਪਦਾ ਜਿਹੜਾ ਆਈਡੀਆ ਸ਼ੇਅਰ ਕੀਤਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਧੰਨਵਾਦ ਹੈ ਜੀ ਤੁਹਾਡਾ ਬਹੁਤ।
ਹਾਂਜੀ ਹਾਂਜੀ, ਤੁਹਾਡਾ ਵੀ ਬਹੁਤ ਧੰਨਵਾਦ ਜੀ, Sandeep Gharangna ਜੀ ਚੈਨਲ ਦਾ, ਜਿਹਨੇ ਸਾਨੂੰ ਪੰਜ ਦਸ ਮਿੰਟ ਲੈ ਕੇ ਸਾਨੂੰ ਲੋਕਾਂ ਦੇ ਰੂਬਰੂ ਕੀਤਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਦੋਸਤੋ, ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ।